SandeepSunny ਤੇ ਜੋ ਤਸ਼ੱਦਦ ਹੋਈ ਹੈ ਜੇਲ੍ਹ ਦੇ ਅੰਦਰ, ਇਹ ਮਾਮਲਾ ਕਾਫੀ ਭਖਿਆ ਹੋਇਆ ਹੈ। ਇਸੇ ਵਿਚਾਲੇ ਸਾਬਕਾ ਇੰਸਪੈਕਟਰ ਸੂਬਾ ਸਿੰਘ ਦਾ ਦੇਹਾਂਤ ਹੋ ਜਾਂਦਾ ਹੈ ਇਲਾਜ ਦੇ ਅਧੀਨ। ਉਸ ਤੋਂ ਬਾਅਦ ਕਈ ਸਵਾਲ ਨੇ ਕਿ ਕੀ ਹੁਣ SandeepSunny ਦੇ ਉੱਤੇ ਇਸ ਇੱਕ ਹੋਰ ਕਤਲ ਦਾ ਜਿਹੜਾ ਇਲਜ਼ਾਮ ਹੈ ਉਸ ਦੇ ਉੱਤੇ ਲੱਗ ਸਕਦਾ, ਉਸ ਨੂੰ ਇੱਕ ਹੋਰ ਕਤਲ ਦੇ ਮਾਮਲੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਜੇਕਰ ਉਸਦੇ ਪਰਿਵਾਰਕ ਮੈਂਬਰਾਂ ਨੇ ਪਹਿਲਾਂ ਹੀ ਜੇਲ੍ਹ ਸੁਪਰਡੈਂਟ ਨੂੰ ਦੱਸਿਆ ਸੀ ਕਿ SandeepSunny ਨੂੰ ਖਤਰਾ ਹੈ, ਤੇ ਉਸਦੀ ਜੇਲ੍ਹ ਦੀ ਜੋ ਬੈਰਕ ਹੈ ਉਹ ਕਿਉਂ ਨਹੀਂ ਬਦਲੀ ਗਈ? ਇਹ ਸਵਾਲ ਬਹੁਤ ਖੜੇ ਹੋ ਰਹੇ ਨੇ, ਇਸ ਦੇ ਉੱਤੇ ਗੱਲ ਕਰਾਂਗੇ। ਪਠਾਨ ਮਾਜਰੇ ਨੂੰ ਕੀ ਆਮ ਆਦਮੀ ਪਾਰਟੀ ਨੇ ਹੁਣ ਖੂੰਜੇ ਲਗਾ ਦਿੱਤਾ ਹੈ, ਦੂਰੀ ਬਣਾ ਲਈ ਹੈ? ਹਜੇ ਫਿਲਹਾਲ ਉਹ ਫਰਾਰ ਨੇ, ਜਦੋਂ ਮਿਲਦੇ ਵੀ ਨੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਪਣਾ ਲਿੰਕ ਤੋੜ ਲਵੇਗੀ। ਇਸ ਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਭੱਟੀ ਸਾਹਿਬ, ਸੂਬਾ ਸਿੰਘ ਜੀ ਇਲਾਜ ਅਧੀਨ ਸੀਗੇ, ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਉਸ ਤੋਂ ਬਾਅਦ ਹੁਣ ਸਵਾਲ ਹੈ ਕਿ ਕੀ SandeepSunny ਨੂੰ ਇਹਨਾਂ ਦੇ ਕਤਲ ਦਾ ਜਿਹੜਾ ਇਲਜ਼ਾਮ ਹੈ ਉਹ ਝੱਲਣਾ ਪੈ ਸਕਦਾ ਹੈ?
ਜਿੱਥੋਂ ਤੱਕ ਬਕਾਇਦਾ ਤੌਰ ਤੇ ਸੂਬਾ ਸਿੰਘ ਦੀ ਗੱਲ ਹੈ ਕਿ ਸੂਬਾ ਸਿੰਘ ਕੋਈ ਭਲਾ ਪੁਰਸ਼ ਨਹੀਂ ਸੀਗਾ। ਸੂਬਾ ਸਿੰਘ, ਗੁਰਬਚਨ ਸਿੰਘ ਮਾਣੂਚਾਲ ਤੇ ਬਕਾਇਦਾ ਤੌਰ ਤੇ ਭੁਪਿੰਦਰਜੀਤ ਸਿੰਘ ਵਿਰਕ, ਅਜਨਾਲੇ ਏਰੀਏ 'ਚ ਇਹਨੇ ਕੋਈ ਬਟੇਰ ਨਹੀਂ ਛੱਡਿਆ ਤੇ ਇਹਨੇ ਕੋਈ ਤਿੱਤਰ ਨਹੀਂ ਛੱਡਿਆ ਜਿੰਨੇ ਇਹਨੇ ਖਾਧੇ ਜਦੋਂ ਡੀਐਸਪੀ ਇੱਥੇ ਹੁੰਦਾ ਸੀਗਾ। ਤੇ ਇਹ ਭੁਪਿੰਦਰ ਸਿੰਘ ਵਿਰਕ ਜਿਹੜਾ ਸੀਗਾ, ਇਹਨੂੰ ਇਸੇ ਸੱਤਾਂ ਕੇਸਾਂ 'ਚ, ਸੱਤ ਕਤਲਾਂ 'ਚ ਇਹਨੂੰ ਫਿਰ ਜਿਹੜੀ ਉਮਰ ਕੈਦ ਸਜ਼ਾ ਹੋਈ ਸੱਤ ਕਤਲਾਂ 'ਚ। ਹੁਣ ਜਿਹੜੀ ਗੱਲ ਆਪਾਂ ਦੂਜੀ ਗੱਲ ਕਰਦੇ ਸੂਬਾ ਸਿੰਘ ਦੀ, ਇਹ ਵੈਰੋਵਾਲ ਵਿਖੇ ਜਦੋਂ ਐਸਐਚਓ ਲੱਗਾ ਸੀ, ਉੱਥੇ ਇੱਕ ਸਰਬਜੀਤ ਸਿੰਘ ਨਾਂ ਦਾ, ਇਹਨੇ ਤਿੰਨ ਜਾਂ ਚਾਰ ਕਤਲ ਕੀਤੇ ਸੀ, ਸਰਬਜੀਤ ਨਾਂ ਦਾ ਮੁੰਡਾ ਸੀ
ਜੀ।
ਤੇ ਸਰਬਜੀਤ ਦਾ ਜਿਹੜਾ ਭਤੀਜਾ ਸੀਗਾ, ਉਹਨੇ ਫਿਰ ਇਹਦੀ ਕੁੱਟਮਾਰ ਕੀਤੀ ਸੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਇਹ ਦੂਸਰਾ ਅਟੈਂਪਟ ਹੈ ਇਹਦੇ ਉੱਤੇ। ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਿਹੜਾ ਮੁੰਡਾ ਪ੍ਰਭ ਮੱਲ੍ਹੀ ਸੀਗਾ, ਜਿਹੜਾ ਉਹ ਪਿੰਡ ਹੰਸਾਵਾਲੀ ਦਾ ਰਹਿਣ ਵਾਲਾ ਸੀਗਾ, ਵੈਰੋਵਾਲ ਥਾਣੇ 'ਚ ਪੈਂਦਾ, ਤੇ ਉਹਦਾ ਤਾਇਆ ਸੀਗਾ ਸਰਬਜੀਤ ਸਿੰਘ, ਜਿਹਨੂੰ ਚੁੱਕ ਕੇ ਲੈ ਗਏ ਸੀ। ਉਹਦੇ ਪਿਓ ਨੂੰ ਵੀ ਚੁੱਕ ਕੇ ਲੈ ਗਏ ਸੀਗੇ, ਦੋਵਾਂ ਨੂੰ ਚੁੱਕ ਕੇ ਲੈ ਗਏ ਸੀ। ਲੇਕਿਨ ਉਹਦੇ ਪਿਓ ਕੋਲੋਂ ਬਕਾਇਦਾ ਤੌਰ ਤੇ 30,000 ਰੁਪਏ ਲੈ ਕੇ 1993 ਵਿੱਚ ਛੱਡਿਆ ਸੀ। 30,000 ਰੁਪਏ ਅੱਜ 3 ਲੱਖ ਦੇ ਬਰਾਬਰ। ਇਹਨਾਂ ਕੋਈ ਭਲੇ ਕੰਮ ਨਹੀਂ ਕੀਤੇ ਇਹਨਾਂ ਨੇ ਬੜੇ ਬੁਰੇ।
ਜੀ।
ਉਹਨੇ ਫਿਰ ਜਦੋਂ ਉਹ ਜੇਲ੍ਹ 'ਚ ਕਿਸੇ ਕੇਸ 'ਚ ਗਿਆ, ਉਹ ਕਹਿੰਦਾ ਇੱਕ ਦਿਨ ਸਾਡੀ ਇਹਨਾਂ ਨੇ ਚੱਕੀਆਂ ਖੋਲ੍ਹੀਆਂ, ਕੋਈ ਝਗੜਾ ਹੋਇਆ ਸੀਗਾ ਤੇ ਮੈਂ ਮਾੜਾ ਜਿਹਾ ਖਿਸਕ ਕੇ, ਜਿਹੜਾ ਇਹਨਾਂ ਦਾ ਅਹਾਤਾ ਸੀ ਉਹ ਵੱਖਰਾ ਹੁੰਦਾ ਸੀਗਾ, ਉਹਨੂੰ ਮੁਲਾਜ਼ਮ ਅਹਾਤਾ ਕਹਿੰਦੇ ਹੁੰਦੇ ਸੀਗੇ। ਜਿੰਨੇ ਪੁਲਿਸ ਵਾਲੇ ਆਉਂਦੇ ਸੀ ਉਸ ਅਹਾਤੇ 'ਚ ਰਹਿੰਦੇ ਸੀ। ਕਹਿੰਦਾ ਮੈਂ ਖਿਸਕ ਕੇ ਉਹ ਅਹਾਤੇ 'ਚ ਜਾ ਵੜਿਆ ਤੇ ਮੈਂ ਜਾ ਕੇ ਪੁੱਛਿਆ ਵੀ ਇੱਥੇ ਸੂਬਾ ਸਿੰਘ ਕੌਣ ਆ? ਤੇ ਇੱਕ ਮੈਨੂੰ ਕਹਿੰਦਾ ਜੀ ਉਹ ਕੁਰਸੀ ਤੇ ਬੈਠਾ, ਇਹ ਤਾਸ਼ ਖੇਡਣ ਡਿਆ ਸੀਗਾ। ਉਹ ਕਹਿੰਦਾ ਜਦੋਂ ਮੈਂ ਜਾ ਕੇ ਕਿਹਾ ਵੀ ਸੂਬਾ ਸਿੰਘ ਤੁਸੀਂ ਹੋ? ਕਹਿੰਦਾ ਹਾਂ ਮੈਂ ਹੀ ਹਾਂ। ਕਹਿੰਦਾ ਜੀ ਮੈਂ ਇਹਨੂੰ ਗੱਲ ਕਹੀ ਵੀ ਮੈਨੂੰ ਇਹ ਦੱਸੋ, ਤੁਸੀਂ ਇੱਕ ਬੰਦਾ ਮਾਰਿਆ ਸੀ ਸਰਬਜੀਤ ਸਿੰਘ ਨਾਂ ਦਾ, ਜਦੋਂ ਵੈਰੋਵਾਲ ਥਾਣੇ ਸੀਗੇ।
ਜੀ।
ਅੱਗੋਂ ਬੜੀ ਬੇਦਿਲੀ ਦਾ ਨਿਕਲ ਕਹਿੰਦਾ ਮੈਂ ਇੱਕ ਮਾਰਿਆ ਯਾਰ, ਮੈਂ ਤਾਂ ਸੈਂਕੜੇ ਮਾਰੇ, ਤੂੰ ਕਿਹੜੇ ਸਰਬਜੀਤ ਦੀ ਗੱਲ ਕਰਦਾ? ਉਹ ਕਹਿੰਦਾ ਫਿਰ ਇੰਨੀ ਗੱਲ ਕਹਿਣ ਦੀ ਦੇਰ ਸੀ, ਮੈਂ ਢਾਹ ਲਿਆ ਫਿਰ ਇਹਨੂੰ। ਇੱਕ ਪੈਨ ਲੈ ਕੇ ਗਿਆ ਸੀ, ਪੈਨ ਕਿਤੇ ਡਿੱਗ ਪਿਆ, ਜੇ ਪੈਨ ਨਾ ਹੁੰਦਾ, ਪੈਨ ਨਾ ਮੈਂ ਡਿੱਗਦਾ ਤੇ ਮੈਂ ਪਾੜ ਦੇਣਾ, ਪੈਨ ਨਾਲ ਪਾੜ ਦੇਣਾ ਸੀ। ਲੇਕਿਨ ਮੈਂ ਫਿਰ ਜਿੰਨਾ ਵੱਧ ਤੋਂ ਵੱਧ ਕਰਨਾ ਸੀ ਤੇ ਕੀਤੀ, ਤੇ ਮੁੜ ਕੇ ਮੈਨੂੰ ਦੂਜਿਆਂ ਨੇ ਫੜ ਲਿਆ, ਫੜ ਫੁੜ ਕੇ ਮੈਨੂੰ ਮੁੜ ਕੇ ਹਵਾਲੇ ਕਰ ਦਿੱਤਾ ਉਹਨਾਂ ਦੇ, ਜੇਲ੍ਹ ਵਾਲਿਆਂ ਦੇ। ਚਲੋ ਜੇਲ੍ਹ ਵਾਲਿਆਂ ਫਿਰ ਜਿਸ ਤਰੀਕੇ ਨਾਲ ਮੇਰੀ ਕੁੱਟਮਾਰ ਕਰਨੀ ਸੀ ਕੀਤੀ, ਪਰ ਮੈਂ ਤੇ ਪੂਰਾ ਅਟੈਂਪਟ ਕੀਤਾ। ਮੈਨੂੰ ਅਫਸੋਸ ਆ ਵੀ ਮੇਰੇ ਹੱਥੋਂ ਬਚ ਕਿਵੇਂ ਗਿਆ।
ਜੀ।
ਇਹ ਦੂਸਰਾ ਅਟੈਂਪਟ ਆ। ਉਹ ਕਹਿੰਦਾ ਜੀ ਫਿਰ ਮੇਰੀ ਉੱਥੇ ਕੁੱਟਮਾਰ ਹੋਈ, ਕੁੱਟਮਾਰ ਤੋਂ ਬਾਅਦ ਮੇਰੀ ਜੇਲ੍ਹ ਬਦਲ ਦਿੱਤੀ ਗਈ, ਅੰਮ੍ਰਿਤਸਰ ਤੋਂ ਫਿਰ ਗੋਇੰਦਵਾਲ ਭੇਜ ਦਿੱਤਾ ਗਿਆ।
ਹੂੰ।
ਤੇ ਸੂਬਾ ਸਿੰਘ ਵਰਗੇ ਦੇ ਵੇਖੋ ਇੰਨੇ ਕਤਲ ਹੋਣ, 20 ਸਾਲ ਦੀ ਸਜ਼ਾ ਹੋਵੇ ਤੇ 1 ਮਹੀਨੇ 'ਚ ਜ਼ਮਾਨਤ ਮਿਲ ਜਾਵੇ ਉਹਨੂੰ।
ਜੀ।
ਕਿੱਧਰ ਦੇ ਅਸੂਲ ਨੇ ਸਾਡੇ?
ਬਿਲਕੁਲ।
ਇਹ ਪ੍ਰਭ ਮੱਲ੍ਹੀ ਤੇ ਕਹਿ ਰਿਹਾ ਵਾ। ਪ੍ਰਭ ਮੱਲ੍ਹੀ ਨੇ ਹੋਰ ਵੀ ਬੜੀਆਂ ਗੱਲਾਂ ਕੀਤੀਆਂ, ਮੈਂ ਫਿਰ ਗੱਲ ਕਰੂੰਗਾ, ਗੈਂਗਸਟਰ ਵੀ ਕੀਤੀਆਂ, ਗੈਂਗਸਟਰ ਕਿੰਨੀ ਪ੍ਰਕਾਰ ਦੇ ਜੇਲ੍ਹ ਸੀ, ਉਹ ਬਾਅਦ ਦੀ ਗੱਲ ਕਰਾਂਗੇ ਆਪਾਂ। ਅੱਜ ਇੱਥੇ ਸੂਬਾ ਸਿੰਘ ਤੇ ਕੇਂਦਰਿਤ ਕਰਦੇ ਹਾਂ।
ਜੀ।
ਕਹਿੰਦੇ ਸੂਬਾ ਸਿੰਘ ਵੀ ਇੱਥੇ ਹੀ ਸੀਗਾ, ਇਹਨੂੰ ਹੁਣ ਥੋੜ੍ਹਾ ਸਮਾਂ ਹੋਇਆ ਸੀ ਜੇਲ੍ਹ ਭੇਜਿਆ ਇੱਥੇ ਪਟਿਆਲੇ ਨੂੰ। ਪਟਿਆਲੇ ਦੇ ਵਿੱਚ ਜਿਹੜੀ ਕਨਸਪੀਰੇਸੀ ਦੀ ਗੱਲ ਕੀਤੀ, ਉਹ ਬਿਲਕੁਲ ਦਰੁਸਤ। GianiHarpreetSingh ਨੇ ਕਿਹਾ ਇਹ ਕਨਸਪੀਰੇਸੀ, ਇਹ ਸਾਜ਼ਿਸ਼ ਸੀ, ਨੂੰ ਇੱਕ ਜਗ੍ਹਾ ਰੱਖਣਾ। ਮੈਂ ਪਹਿਲਾਂ ਵੇਖੋ ਕਹਿ ਦਿੱਤਾ ਨਾ।
ਜੀ।
ਇਹ ਸਜ਼ਾ ਯਾਫਤਾ ਪੁਲਿਸ ਮੁਲਾਜ਼ਮ ਹੈ, ਇਹਨਾਂ ਦਾ ਅਹਾਤਾ ਹੀ ਵੱਖਰਾ ਹੁੰਦਾ ਉੱਥੇ।
ਹੂੰ।
ਇਹ ਆਮ ਨਹੀਂ ਰੱਖੇ ਜਾਂਦੇ, ਪਤਾ ਹੁੰਦਾ ਵੀ ਆਮ ਕੈਦੀ ਦੇ ਗਲ ਪੈਣਗੇ, ਮਾਰਨਗੇ, ਕੁੱਟਣਗੇ, ਕਿਸੇ ਨੂੰ ਚਪੇੜ ਮਾਰੀ ਹੁੰਦੀ, ਕਿਸੇ ਨੂੰ ਕੁਛ ਕੀਤਾ ਹੁੰਦਾ।
ਬਿਲਕੁਲ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਤਾਂ ਕਹਿੰਦੇ ਰਹੇ ਕਿ ਬੈਰਕ ਬਦਲ ਦਿਓ, ਪਰ ਇਹਨਾਂ ਨੇ ਇੱਕ ਵੀ ਨਹੀਂ ਸੁਣੀ।
ਮੈਨੂੰ ਗੱਲ ਯਾਦ ਆ ਗਈ ਇੱਕ ਜੀ, ਇੱਥੇ ਮੱਖਣ ਹੌਲਦਾਰ ਹੁੰਦਾ ਸੀ, ਮੱਖਣ, ਬੜਾ ਜਲਾਦ ਮੱਖਣ ਹੌਲਦਾਰ। ਮੱਖਣ ਨੇ ਕੀ ਕੀਤਾ, ਉਹਦੇ ਕੋਲ ਜਿਹੜਾ ਬੰਦਾ ਆ ਗਿਆ, ਉਹਨੇ ਛਿੱਤਰ ਪਰੇਡ ਤੋਂ ਬਗੈਰ ਜਾਣ ਨਹੀਂ ਦਿੱਤਾ। ਇੰਨਾ ਰਿਕਾਰਡ ਉਹਦਾ ਮਾੜਾ ਹੁੰਦਾ ਸੀ।
ਇੱਕ ਬੰਦਾ ਫੜ ਕੇ ਲੈ ਜਾਂਦੇ ਨੇ, ਮੁੰਡਾ ਨੌਜਵਾਨ, ਵਿਚਾਰਾ ਮਾੜਾ ਹੋਣਾ, ਤੇ ਉਹਨੂੰ ਕਹਿੰਦੇ ਪੈ ਜਾ ਲੰਮੇ। ਉਹ ਕਹਿੰਦਾ, ਸਰ, ਮੇਥੋਂ ਕੁੱਟ ਨਹੀਂ ਖਾਧੀ ਜਾਣੀ। ਉਹਨੂੰ ਅੱਗੇ ਕਹਿੰਦਾ, ਤੂੰ ਕੁੱਟ ਚਮਚੇ ਨਾਲ ਖਾਣੀ ਹੈ, ਲੰਮੇ ਪੈ ਤੂੰ, ਛੇਤੀ ਕਰ। ਮਤਲਬ ਕੁੱਟ ਚਮਚੇ ਨਾਲ ਖਾਣੀ, ਵੇਖੋ ਕਿਹੋ ਜਿਹੀ ਗੱਲਾਂ ਕਰਦੇ
ਜੀ।
ਤੱਕ ਬੰਦਿਆਂ ਦੀ ਕੁੱਟਮਾਰ ਕੀਤੀ ਜਾਂਦੀ। ਤੇ ਬਕਾਇਦਾ ਤੌਰ ਤੇ ਹੁਣ ਜਿਸ ਤਰੀਕੇ ਨਾਲ ਸੰਨੀ ਨੂੰ ਰੱਖਿਆ ਗਿਆ, ਸੰਨੀ ਦੇ ਭਰਾ ਨੇ ਵੀ ਇੰਨੀ ਗੱਲ ਕਹੀ ਵੀ ਅਸੀਂ ਵੀ ਜਾ ਕੇ ਦੋ ਵਾਰੀ ਸੁਪਰਡੈਂਟ ਨੂੰ ਕਿਹਾ ਸੀ, ਧਾਰੀਵਾਲ ਨੂੰ, ਵੀ ਇਹਦੀ ਬੈਰਕ ਚੇਂਜ ਕਰ ਦਿਓ, ਨਾਲ ਨਾ ਰੱਖੋ। ਅੱਗ ਤੇ ਪਾਣੀ ਨੂੰ ਇਕੱਠਾ ਰੱਖੋਗੇ ਤੇ ਗੜਬੜ ਹੋਏਗੀ। ਸ਼ੇਰ ਤੇ ਬੱਕਰੀ ਇੱਕੇ ਘਾਟ ਤੇ ਪਾਣੀ ਨਹੀਂ ਪੀ ਸਕਦੇ।
ਜੀ।
ਹੁਣ ਸੰਨੀ ਕੀ ਕਹਿੰਦਾ, ਉਹਦਾ ਭਰਾ ਕੀ ਕਹਿੰਦਾ? ਉਹ ਕਹਿੰਦਾ ਜੀ ਮੈਂ ਮੁਲਾਕਾਤ ਕਰਕੇ ਆਇਆ ਵਾਂ, ਉਹਦੇ ਕੋਲੋਂ ਖਲੋਤਾ ਨਹੀਂ ਜਾਂਦਾ। ਕਹਿੰਦੇ ਵੀ ਜਦੋਂ ਇਹ ਝਗੜਾ ਹੁੰਦਾ ਵਾ, ਉਹ ਕਹਿੰਦੇ ਵੀ ਜਦੋਂ ਇਹਦੇ ਤੇ ਵਾਰ ਕਰਦਾ ਸਰੀਏ ਨਾਲ ਜਿਹੜਾ ਇੰਦਰਜੀਤ ਆ, ਕਹਿੰਦਾ ਮੈਂ ਆਪਣੇ ਬਚਾਓ ਲਈ ਭੱਜ ਕੇ ਬਕਾਇਦਾ ਤੌਰ ਤੇ ਗੁਰਦੁਆਰੇ ਵੜ ਜਾਂਦਾ, ਉੱਥੋਂ ਮੈਨੂੰ ਸੁਖਜੀਤ ਸਿੰਘ ਪੁਲਿਸ ਵਾਲਾ ਜਿਹੜਾ ਜੇਲ੍ਹ ਦਾ ਕਰਮਚਾਰੀ ਲੈ ਕੇ ਆਉਂਦਾ, ਲਿਆ ਕੇ ਫਿਰ ਮੇਰੀਆਂ ਬਾਹਾਂ ਪਿੱਛੇ ਬੰਨ੍ਹ ਲੈਂਦੀਆਂ, ਲੱਤਾਂ ਬੰਨ੍ਹ ਲੈਂਦੀਆਂ, ਪੁੱਠਾ ਕਰਕੇ ਫਿਰ ਮੇਰੀਆਂ ਤਲੀਆਂ 'ਚ ਸਰੀਏ, ਡਾਂਗਾਂ ਨਹੀਂ ਸਰੀਏ ਮਾਰੇ ਜਾਂਦੇ। ਓਨਾ ਚਿਰ ਮਾਰੇ ਜਾਂਦੇ ਜਿੰਨਾ ਚਿਰ ਤਲੀਆਂ 'ਚ ਲਹੂ ਨਹੀਂ ਨਿਕਲਿਆ।
ਜੀ।
ਭਿੰਦਰਜੀਤ ਸਿੰਘ ਜਿਹੜਾ ਸਜ਼ਾ ਯਾਫਤਾ ਉਮਰ, ਉਹਨੂੰ ਕੁਰਸੀ ਦਿੱਤੀ, ਉੱਥੇ ਬੈਠਾ ਕੁਰਸੀ ਤੇ, ਉਹ ਕੁਰਸੀ ਤੇ ਬਹਿ ਕੇ ਕਹਿੰਦੇ ਇਹਨੂੰ ਏਦਾਂ ਕੁੱਟੋ, ਇਹਨੂੰ ਏਦਾਂ ਕੁੱਟੋ, ਇਹਨੂੰ ਏਦਾਂ ਕੁੱਟੋ, ਤੇ ਕਹਿੰਦਾ ਜੀ ਚੀਕਾਂ ਕਢਾਓ।
ਜੀ।
ਸੰਨੀ ਆਂਦਾ ਵੀ ਦੇ ਤੂੰ ਪਿਓ ਦਾ ਪੁੱਤ, ਮੇਰੀਆਂ ਚੀਕਾਂ ਕਢਾ ਕੇ ਵੇਖ ਤੂੰ, ਕੋਈ ਗੱਲ ਨਹੀਂ। ਕਹਿੰਦਾ ਜਦੋਂ ਚੀਕਾਂ ਦੀ ਗੱਲ ਕੀਤੀ, ਇਹ ਕੁੱਟਦੇ ਸੀ ਤੇ ਉਹ ਵਾਹਿਗੁਰੂ ਦਾ ਜਾਪ ਕਰਦਾ ਸੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੁੱਟ ਖਾ ਕੇ ਕਰ ਰਿਹਾ ਸੀ। ਕਹਿੰਦੇ ਇਹਨਾਂ ਮੇਰੇ ਸਰੀਰ ਦਾ ਕੋਈ ਅੰਗ ਨਹੀਂ ਛੱਡਿਆ ਜਿੱਥੇ ਸਰੀਏ ਮਾਰ ਮਾਰ ਕੇ ਮੇਰਾ ਸਰੀਰ ਨੀਲਾ ਨਾ ਕੀਤਾ ਹੋਵੇ।
ਜੀ।
ਲੇਕਿਨ ਮੈਂ ਇਹ ਦੱਸ ਦਿਆਂ ਵੀ ਮੈਂ ਕਿਸੇ ਕਿਸਮ ਦੀ ਉਹਨਾਂ ਤੋਂ ਉੱਥੇ ਜਰਕਿਆ ਨਹੀਂ, ਮੈਂ ਸਿੱਧਾ ਰਿਹਾ ਵੀ ਆ ਜਾਓ ਜਵਾਨੋ, ਕੋਈ ਗੱਲ। ਲੇਕਿਨ ਉਹ ਕਹਿੰਦੇ ਵੀ ਤੂੰ ਖਲੋਤਾ ਨਹੀਂ ਜਾਂਦਾ, ਉਹਦੀ ਅੱਖ ਜਿਹੜੀ ਆ ਉਹ ਵੀ ਆ ਨੀਲੀ ਹੋਈ ਪਈ ਆ ਇਹ ਪਾਸੇ, ਇੰਨੀ ਕੁੱਟਮਾਰ ਕੀਤੀ। ਉਹ ਕਹਿੰਦਾ ਇਹ ਕਨਸਪੀਰੇਸੀ ਸੀ ਉਹਨੂੰ ਮਰਵਾਉਣ ਦੀ, ਤੇ ਸਾਨੂੰ ਅੱਜ ਵੀ ਖਦਸ਼ਾ ਵੀ ਸੰਨੀ ਨੂੰ ਮਰਵਾ ਦਿੱਤਾ ਜਾਏਗਾ। 10 ਤਰੀਕ ਦੀ ਘਟਨਾ ਵਾਪਰੀ, ਅੱਜ ਤੱਕ ਪੁਲਿਸ ਕੇਸ ਨਹੀਂ ਹੋਇਆ ਤੇ ਨਾ ਸੰਨੀ ਦੇ ਆਰਡਰ। 17 ਤਰੀਕ ਨੂੰ ਬਕਾਇਦਾ, 16 ਤਰੀਕ ਨੂੰ ਬਕਾਇਦਾ ਤੌਰ ਤੇ ਆਰਡਰ ਕਰ ਦਿੰਦੀ ਹੈ ਕੋਰਟ ਵੀ ਇਹਦਾ ਮੈਡੀਕਲ ਹੁਣੇ ਕਰਾਇਆ ਜਾਵੇ, ਬੈਂਚ ਇੱਕ 6 ਡਾਕਟਰ ਦੇ ਬੈਂਚ ਪਾ ਕੇ।
ਜੀ।
ਨਹੀਂ ਕਰਾਇਆ। ਅੱਜ ਉਮੀਦ ਸੀ ਵੀ ਸ਼ਾਇਦ ਸੰਨੀ ਦਾ ਮੈਡੀਕਲ ਕਰਾਇਆ ਜਾਵੇ, ਉਹ ਮੈਡੀਕਲ ਇਸ ਕਰਕੇ ਨਹੀਂ ਕਰਵਾਉਂਦੇ, ਜੇ ਸੱਟਾਂ ਵਿੱਚ ਆ ਗਈ ਤਾਂ ਜਵਾਬ ਕੀ ਦਿਆਂਗੇ?
ਬਿਲਕੁਲ।
ਤੇ ਸੁਪਰਡੈਂਟ ਕਹਿੰਦਾ ਸਾਨੂੰ ਤੇ ਪਤਾ ਹੀ ਨਹੀਂ, ਇਹਦੇ ਆਪਸੀ ਲੜਾਈ ਸੀ, ਉਹਦੇ ਵਿੱਚ ਸੱਟਾਂ ਲੱਗੀਆਂ ਹੋਣਗੀਆਂ, ਸਾਨੂੰ ਤੇ ਪਤਾ ਕੋਈ ਨਹੀਂ ਹੈਗਾ।
ਤੇ ਜੇ ਆਪਸੀ ਲੜਾਈ ਸੀ, ਫਿਰ ਤੁਸੀਂ ਹੁਣ ਤੱਕ ਪਰਚਾ ਕਿਉਂ ਨਹੀਂ ਦਰਜ ਕਰਾਇਆ ਜੀ?
ਜੀ।
ਇਸ ਕਰਕੇ ਸੰਨੀ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਗਿਆ, ਉਹ ਅਥਾਹ ਤਸ਼ੱਦਦ ਕੀਤਾ ਗਿਆ। ਜਦੋਂ ਉਹਨੂੰ ਲਿਆਂਦਾ ਗਿਆ ਤੇ ਉਹਨੂੰ ਬਕਾਇਦਾ ਤੌਰ ਤੇ ਉਹਨੇ ਬਾਂਹ ਖੜੀ ਕਰਕੇ ਜਦੋਂ ਕਰਨ ਲੱਗਾ ਨਾ, ਇੱਕ ਬੋਲੇ ਸੋ ਨਿਹਾਲ ਜੈਕਾਰਾ ਬੁਲਾਇਆ ਉਹਨੇ, ਤੇ ਇੱਕ ਪੁਲਿਸ ਵਾਲਾ ਇੱਕ ਸਿਵਲ ਵਰਦੀ ਦੇ ਵਿੱਚ ਜਿਹੜੀ ਟਿੰਡ ਕੱਢੀ ਉਹਨੇ ਦਵਾਣੇ ਵਰਗੀ ਤੇ ਮੂੰਹ ਦੇ ਉੱਤੇ ਉਸ ਤਰ੍ਹਾਂ ਇੰਜ ਫੇਰਿਆ ਜਿਵੇਂ ਕਿਸੇ ਵੇਲੇ ਰੰਬਾ ਫੇਰੀਦਾ ਵਾ ਮਕਈ ਦੇ ਵਿੱਚ। ਤੇ ਉਹਨੇ ਜਵਾਨ ਉਹਦੀ ਬਾਂਹ ਥੱਲੇ ਕਰਤੀ ਵੀ ਇਹਨਾਂ ਨੂੰ ਜੈਕਾਰੇ ਤੋਂ ਵੀ ਇੰਨਾ ਡਰ ਲੱਗਦਾ।
ਜੀ।
ਸਾਡੇ ਪੱਗਾਂ ਦੇ ਸਿਰ ਫਸਾਈ ਫਿਰਦੇ ਨੇ ਪੁਲਿਸ ਵਾਲੇ। ਉਹਨਾਂ ਨੂੰ ਵੀ ਮੈਂ ਸੋਚਦਾ ਵੀ ਥੋੜਾ ਬੜਾ ਕਿਆਸ ਕਰਨੀ ਚਾਹੀਦੀ ਵੀ ਜੇ ਉਹ ਬੰਦਾ ਆਪਣੀ ਇੱਥੇ ਜੈਕਾਰਾ ਬੁਲਾਇਆ ਤੇ ਕਿਸੇ ਨੂੰ ਕੀ ਤਕਲੀਫ ਸੀ ਆਪਣੇ ਮੂੰਹ ਤੇ ਜੈਕਾਰਾ ਬੁਲਾਇਆ।
ਬਿਲਕੁਲ।
ਇਸ ਕਰਕੇ ਉਹਦੀ ਕਾਫੀ ਇਹਨਾਂ ਨੇ ਕੁੱਟਮਾਰ ਕੀਤੀ ਹੈ। ਤੇ ਕੁੱਟਮਾਰ ਕਰਨ ਦੇ ਉਸ ਤੋਂ ਬਾਅਦ ਫਿਰ ਉਹਦਾ ਜੇ ਮੈਡੀਕਲ ਹੁੰਦਾ ਤੇ ਫਿਰ ਤੇ ਠੀਕ ਹੈ, ਜੇ ਮੈਡੀਕਲ ਉਹਦਾ ਨਾ ਇਹਨਾਂ ਕਰਾਇਆ ਤੇ ਮੇਰੇ ਖਿਆਲ ਉਹ ਕਰਾ ਇਸੇ ਕਰਕੇ ਨਹੀਂ ਰਹੇ।
ਮੈਡੀਕਲ ਹੋ ਗਿਆ ਅੱਜ ਉਹਨਾਂ ਦਾ। ਅੱਜ ਸੰਗਰੂਰ ਦੇ ਵਿੱਚ ਜਦੋਂ ਉਹਨਾਂ ਨੂੰ ਸ਼ਿਫਟ ਕੀਤਾ ਸੀ, ਉਹਨਾਂ ਨੂੰ ਸ਼ਿਫਟ ਕਰ ਚੁੱਕੇ ਸੀ, ਸੰਗਰੂਰ ਹੀ ਹਸਪੀਟਲ ਦੇ ਵਿੱਚ ਉਹਨਾਂ ਦਾ ਅੱਜ ਮੈਡੀਕਲ ਕਰਵਾ ਦਿੱਤਾ ਗਿਆ।
ਮੈਂ ਉਹੀ ਗੱਲ ਦੱਸੀ ਵੀ ਜਦੋਂ ਉਹਨੂੰ ਗੱਡੀ 'ਚੋਂ ਉਤਰਨ ਲੱਗਾ ਉਹ, ਉਹਨੇ ਜੈਕਾਰਾ ਬੁਲਾਇਆ ਬਕਾਇਦਾ ਤੌਰ ਤੇ।
ਜੀ।
ਇਹਨਾਂ ਨੂੰ ਉਹਦੇ ਜੈਕਾਰੇ ਤੋਂ ਡਰ ਲੱਗੀ ਜਾਂਦਾ ਸੀ। ਮੈਡੀਕਲ ਤਾਂ ਹੋ ਗਿਆ, ਕੋਈ ਗੱਲ ਨਹੀਂ, ਇੰਨਾ ਚਿਰ ਮੈਡੀਕਲ ਕਿਉਂ ਨਹੀਂ ਕਰਾਇਆ ਉਹਦਾ? ਇਸੇ ਕਰਕੇ ਨਹੀਂ ਕਰਾਇਆ ਮੈਡੀਕਲ ਵੀ ਜੇ ਕਿਤੇ ਸਾਰੀਆਂ ਸੱਟਾਂ ਆ ਗਈਆਂ, ਅਸੀਂ ਜਵਾਬ ਕੀ ਦੇਵਾਂਗੇ?
ਬਿਲਕੁਲ।
ਉਹਨਾਂ ਜਿਹੜੇ ਦੇ ਭਰਾ ਨੇ, ਉਹਨਾਂ ਨੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਵਾ, ਵਿੱਚੇ GianiHarpreetSingh ਦਾ ਕੀਤਾ ਵਾ, ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਕੀਤਾ ਵਾ, ਸਾਡੇ ਆ ਭਾਈ ਕੁਲਦੀਪ ਸਿੰਘ ਜਿਹੜੇ ਸੋ ਕਾਲਡ ਜਥੇਦਾਰ ਅਕਾਲ ਤਖਤ ਨੇ, ਉਹਨਾਂ ਦਾ ਕੀਤਾ, ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕੀਤਾ ਵਾ।
ਜੀ।
ਉਹਦਾ ਭਰਾ ਕਹਿੰਦਾ ਸੀ ਲੱਤਾਂ ਤੇ ਖੜੇ ਰਹਿੰਦੇ, ਤੇ ਇਸ ਕਰਕੇ ਉਹਦਾ ਮੈਡੀਕਲ ਹੋ ਗਿਆ। ਤਾਂ ਚੰਗੀ ਗੱਲ ਜੇ ਮੈਡੀਕਲ ਹੋ ਗਿਆ, ਤਾਂ ਉਹਨਾਂ ਨਾਲੇ ਕਿਹਾ ਉਹਦੀ ਬੈਰਕ ਇਮੀਡੀਏਟਲੀ ਬਦਲੀ ਜਾਵੇ। ਜੇ ਡਾਕਟਰਾਂ ਦੇ ਬੋਰਡ ਨੇ ਕੀਤਾ ਤਾਂ ਸਾਡੇ ਕੋਲ ਬੋਰਡ ਦੀ ਰਿਪੋਰਟ ਆਊਗੀ, ਅਸੀਂ ਉਹ ਵੀ ਸਾਂਝੀ ਕਰਾਂਗੇ ਵੀ ਡਾਕਟਰਾਂ ਨੇ ਰਿਪੋਰਟ ਦੇ ਵਿੱਚ ਉਹਦੇ ਬਾਰੇ ਕੀ ਕਿਹਾ ਵਾ।
ਜੀ।
ਵੀ ਅੱਜ ਨਹੀਂ, 2.75 ਸਾਲ ਤੋਂ ਜੇਲ੍ਹ ਦੇ ਵਿੱਚ ਆ, ਤੇ ਜੇ ਉਹਦੀ ਡਾਂਗਾਂ ਨਾਲ ਨਹੀਂ, ਬਕਾਇਦਾ ਤੌਰ ਤੇ ਲੋਹੇ ਦੇ ਸਰੀਆਂ ਨਾਲ ਕੁੱਟਮਾਰ ਕੀਤੀ ਆ, ਤੇ ਇਹ ਇੰਤਹਾ ਨਹੀਂ? ਇਹਨਾਂ ਨੂੰ ਕੀ ਕਵਾਂਗੇ? ਇਹ ਜ਼ਕਰੀਆ ਖਾਨ ਨਾਲੋਂ ਘੱਟ ਨੇ, ਮੀਰ ਮੰਨੂ ਨਾਲੋਂ ਘੱਟ ਨੇ, ਅਬਦਾਲੀ ਨਾਲੋਂ ਘੱਟ ਕਿ ਰੰਗੇ ਨਾਲੋਂ ਘੱਟ ਨੇ, ਕਿਹਦੇ ਨਾਲੋਂ ਘੱਟ ਨੇ? ਇਹਨਾਂ ਨੇ ਵੱਧ ਕਰਕੇ ਵਿਖਾਤੀ ਉਹਨਾਂ ਨਾਲੋਂ।
ਜੀ।
ਬਾਕੀ ਉਹਨੇ ਇੰਨੀ ਗੱਲ ਕਹੀ ਵੀ ਮੈਨੂੰ 20 ਬੰਦਿਆਂ ਨੇ ਡਾਂਗਾਂ ਮਾਰੀਆਂ, 20 ਬੰਦਿਆਂ ਨੇ ਮੇਰੀ ਕੁੱਟਮਾਰ ਕੀਤੀ, ਜਿਹਦੇ ਵਿੱਚ ਇੱਕ ਭੁਪਿੰਦਰਜੀਤ ਸਿੰਘ ਡੀਐਸ ਜਿਹੜਾ ਐਸਐਸਪੀ ਆ, ਉਹ ਜੇਲ੍ਹ ਬੈਠਾ। ਇੱਕ ਬਕਾਇਦਾ ਤੌਰ ਤੇ ਉਹਨੇ ਕਿਹਾ ਧਾਰੀਵਾਲ ਸੁਪਰਡੈਂਟ ਆ, ਉਹਦੇ ਨਾਲ ਦੋ ਗਨਮੈਨ ਨੇ, ਉਹਨਾਂ ਮੇਰੀ ਲੱਤਾਂ ਬਾਹਾਂ ਬੰਨ੍ਹ ਕੇ ਡਾਂਗਾਂ ਮਾਰੀਆਂ ਨੇ। ਫਿਰ ਕਹਿੰਦਾ ਉਹਦੇ ਵਿੱਚ ਜਿਹੜਾ ਬਾਲ ਕ੍ਰਿਸ਼ਨ ਹੈਗਾ, ਇੱਕ ਰਾਮ ਚੱਕਰ ਹੌਲਦਾਰ, ਚੱਕਰ ਹੌਲਦਾਰ ਦੀ ਜੇਲ੍ਹ 'ਚ ਬੜੀ ਪਾਵਰ ਹੁੰਦੀ ਹੈ।
ਚੱਕਰ ਹੌਲਦਾਰ ਦੀ ਡਿਊਟੀ ਹੁੰਦੀ ਹੈ ਵੀ ਕਿਹਨੂੰ ਕਿਹੜੀ ਬੈਰਕ ਅਲਾਟ ਕਰਨੀ ਆ, ਕਿਹਦਾ ਕੀ ਖਿਆਲ ਰੱਖਣਾ, ਕੀ ਨਹੀਂ ਕਰਨਾ, ਉਹਦੇ ਕੋਲ ਬਹੁਤ ਪਾਵਰ ਹੁੰਦੀ। ਚੱਕਰ ਹੌਲਦਾਰ ਹੁੰਦਾ ਕੌਣ? ਰਾਤ ਨੂੰ ਇੱਕ ਇਹਨਾਂ ਕੋਲ ਡਿਸਕ ਹੁੰਦੀ ਹੈ। ਡਿਸਕ ਲੈ ਕੇ ਜੇਲ੍ਹ ਦੀ ਜਿਹੜੀ ਦੀਵਾਰ ਆ ਨਾ, ਉਹਦੇ ਨਾਲ ਨਾਲ ਉਹਦੇ ਇਹ ਜਿਹੜੇ ਇੱਕ ਦੂਜੇ ਨੂੰ ਉੱਤੇ ਦੀਵਾਰ ਦਿੰਦੇ, ਨਾਲ ਜਾਗਦੇ ਰਹੋ, ਨਾਲ ਜਾਗਦੇ ਰਹੋ। ਇਹ ਪੁਲਿਸ ਵਾਲੇ ਮੁਲਾਜ਼ਮ ਕਰਦੇ ਨੇ। ਉਹ ਡਿਸਕ ਇੱਕ ਗਾਂਹ ਦੀ ਗਾਂਹ ਫੜਾਈ ਜਾਂਦੇ, ਤੁਰੀ ਜਾਂਦੀ ਆ, ਉਹ ਬਾਰ-ਬਾਰ ਘੁੰਮੀ ਜਾਂਦੀ, ਮਤਲਬ ਪੂਰੀ ਮੁਸਤੈਦੀ ਨਾਲ ਉੱਥੇ ਕੀਤਾ ਜਾਂਦਾ। ਉਦੋਂ ਮਤਲਬ ਟਾਵਰ ਹੁੰਦੇ ਨੇ, ਟਾਵਰਾਂ ਦੇ ਉੱਤੇ ਬੰਦੇ ਹਥਿਆਰਬੰਦ ਤਾਇਨਾਤ ਹੁੰਦੇ ਵੀ ਜੇ ਕਿਸੇ ਕਿਸਮ ਦੀ ਬਾਹਰੋਂ ਕੋਈ ਅਟੈਕ ਹੁੰਦਾ ਤਾਂ ਉਹਦਾ ਜਵਾਬ ਦਿੱਤਾ ਜਾ ਸਕੇ।
ਜੀ।
ਉਹ ਕਹਿੰਦਾ 30 ਮਿੰਟ ਤੱਕ, 30 ਮਿੰਟ ਤੱਕ ਮੇਰੇ ਤੇ ਇਹਨਾਂ ਪੂਰੀ ਤਸੱਲੀ ਕੀਤੀ ਹੈ, ਪੂਰੀ ਤਰ੍ਹਾਂ ਮੈਨੂੰ ਕੁੱਟਿਆ ਮਾਰਿਆ, ਜਿੰਨਾ ਚਿਰ ਥੱਕ ਨਹੀਂ ਗਏ ਓਨਾ ਚਿਰ ਹਟੇ ਨਹੀਂ। ਤੇ ਜੇ ਇੱਥੋਂ ਤੱਕ ਉੱਤੇ ਉਹਦੇ ਤੇ ਕੀਤਾ ਗਿਆ ਤੇ ਮੇਰੇ ਖਿਆਲ ਠੀਕ ਹੈ। ਤੇ ਭੁਪਿੰਦਰਜੀਤ ਸਿੰਘ ਵਿਰਕ ਕਹਿੰਦਾ ਸੀ, ਓਏ ਮੈਨੂੰ ਬੰਦੂਕ ਦੇ ਗੋਲੀ ਮਾਰ ਦਈਏ, ਕੰਮ ਨਿਬੇੜੀਏ ਇਹਦਾ ਆਪਾਂ।
ਹੂੰ।
ਇੱਕ ਪਰ ਇਹਦੂ ਕੀ ਹੋਊਗਾ? ਇਹੋ ਜਿਹੇ ਬੰਦਿਆਂ ਨਾਲ, ਜਲਾਦਾਂ ਨਾਲ, ਅਜੇ ਵੀ ਜਲਾਦਾਂ ਨੂੰ ਅਜੇ ਵੀ ਨਹੀਂ ਸ਼ਰਮ ਆਈ ਵੀ ਤੁਹਾਨੂੰ ਉਮਰ ਕੈਦ ਹੋ ਸਜ਼ਾ ਹੋ ਗਈ, ਤੁਹਾਡੀ ਦੁਨੀਆ ਤੋਏ ਤੋਏ ਹੋ ਗਈ ਹੈ ਵੀ ਤੁਸੀਂ ਆਹ ਕਤਲ ਕੀਤੇ ਆ, ਤੇ ਫਿਰ ਵੀ ਤੁਸੀਂ ਉੱਥੇ ਦੇ ਉੱਥੇ, ਤੁਹਾਡੀਆਂ ਆਦਤਾਂ ਉਦਾਂ ਦੀਆਂ ਰਹੀਆਂ ਜੀ।
ਜੀ ਬਿਲਕੁਲ, ਫਿਤਰਤ ਨਹੀਂ ਬਦਲੀ ਉਹਨਾਂ ਦੀ। ਪਰ ਸਰ, ਜੇ ਆਪਾਂ ਬੈਰਕ ਬਦਲਣ ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਵੀ ਕਹਿੰਦੇ ਨੇ ਕਿ ਉਹਨਾਂ ਨੂੰ ਖਤਰਾ ਹੈ ਕਿ ਖੁੰਖਾਰ ਕੈਦੀਆਂ ਦੇ ਨਾਲ ਨੂੰ ਰੱਖਿਆ। ਕੀ ਇਸ ਕੇਸ ਦਾ ਅਸਰ ਕਿਤੇ ਨਾ ਕਿਤੇ ਉਹ ਵੀ ਇਸ ਚੀਜ਼ ਨੂੰ ਅੱਗੇ ਲੈ ਕੇ ਆਉਣਗੇ ਕਿ ਦੇਖੋ ਪਹਿਲਾਂ ਇੰਨਾ ਵੱਡਾ ਹਾਦਸਾ ਹੋ ਗਿਆ ਕਿ ਉਸ ਦੇ ਉੱਤੇ ਇੰਨਾ ਜਾਨਲੇਵਾ ਹਮਲਾ ਹੋ ਗਿਆ ਤੇ ਬਿਕਰਮ ਸਿੰਘ ਮਜੀਠੀਆ ਦੀ ਵੀ ਬੈਰਕ ਬਦਲੋ, ਏਦਾਂ ਹੋ ਸਕਦਾ ਹੈ? ਤੇ ਜੇਕਰ ਹੁੰਦਾ ਤੇ ਬੈਰਕ ਕੀ ਲੱਗਦਾ ਕਿ ਬਦਲੀ ਜਾ ਸਕਦੀ ਹੈ ਮਜੀਠੀਆ ਦੀ ਵੀ?
ਇਹ ਬਿਲਕੁਲ ਤੁਸੀਂ ਸਹੀ ਪੁਆਇੰਟ ਚੁੱਕਿਆ ਜੀ। ਮਜੀਠੀਏ ਦੇ ਪਰਿਵਾਰ ਵਾਲੇ ਤੇ ਮਜੀਠੀਏ ਦੇ ਵਕੀਲ ਕਿੰਨੀ ਵਾਰੀ ਅਦਾਲਤ 'ਚ ਵੀ ਕਹਿ ਚੁੱਕੇ ਨੇ ਵੀ ਉਹਨਾਂ ਦੀ ਬੈਰਕ ਬਦਲੀ ਜਾਵੇ। ਜਿਹੜੀ ਬੈਰਕ ਦੇ ਵਿੱਚ ਮਜੀਠੀਏ ਨੂੰ ਅੱਜ ਰੱਖਿਆ ਗਿਆ, ਉੱਥੇ ਗੈਂਗਸਟਰ ਵੀ ਨੇ, ਉੱਥੇ ਜਿਹੜੇ ਸਮਗਲਰ ਵੀ ਨੇ, ਉੱਥੇ ਖਾਲਿਸਤਾਨੀ ਵੀ ਨੇ, ਉੱਥੇ ਅੱਤਵਾਦੀ ਨੇ, ਸਾਰੇ ਬੰਦੇ ਉੱਥੇ ਹੈਗੇ ਨੇ, ਉਹਦੇ 'ਚ ਕਿਉਂ ਰੱਖਿਆ ਗਿਆ ਉਹਨੂੰ?
ਜੀ।
ਤੇ ਮੈਂ ਵੀ ਕਹਿੰਦਾ ਵੀ ਜੇ ਤੁਸੀਂ ਵਾਕਿਆ ਹੀ ਕੋਈ ਮਾੜਾ ਕਰਮ ਨਹੀਂ ਕੀਤਾ ਤੇ ਫਿਰ ਤੁਹਾਨੂੰ ਡਰ ਨਹੀਂ ਲੱਗਣਾ ਚਾਹੀਦਾ ਉਹਨਾਂ ਕੋਲ। ਜੇ ਮਾੜਾ ਕਰਮ ਕੀਤਾ ਫਿਰ ਡਰ ਲੱਗਦਾ ਤੁਹਾਨੂੰ। ਉਹਦੇ ਵਿੱਚ ਜਾ ਕੇ ਪੇਸ਼ ਹੋ ਕੇ ਨਾਭੇ ਵਾਲੇ ਦੀ ਗੱਲ ਕਹਿ ਕੇ ਆਇਆ ਸੀ ਵੀ ਸਾਡੀ ਰਿਸਪੌਂਸਿਬਿਲਟੀ ਇਹਦੀ ਹਿਫਾਜ਼ਤ ਕਰਨੀ, ਅੰਦਰ ਇਹਨੂੰ ਕਿਸੇ ਪ੍ਰਕਾਰ ਦਾ ਕੋਈ ਖਤਰਾ ਨਹੀਂ ਹੈਗਾ, ਅਸੀਂ ਪੂਰੀ ਹਿਫਾਜ਼ਤ ਕਰ ਰਹੇ ਹਾਂ, ਸਾਡੀਆਂ ਫੋਰਸਾਂ ਲੱਗੀਆਂ ਵਾ, ਇਸ ਕਰਕੇ ਜੇਲ੍ਹ ਇਹਦੀ ਬੈਰਕ ਬਦਲਣ ਦੀ ਲੋੜ ਨਹੀਂ ਹੈਗੀ।
ਜੀ।
ਲੇਕਿਨ ਬੈਰਕ ਦੇ ਉੱਤੇ ਵੀ ਉਹ ਜਿਹੜੀ ਸੀ ਇਹਨਾਂ ਦੀ ਸੈਸ਼ਨ ਕੋਰਟ, ਉਹਨੇ ਇਹਨਾਂ ਦੀ ਉਹ ਜਿਹੜੀ ਪਟੀਸ਼ਨ ਸੀ ਖਾਰਜ ਕਰ ਦਿੱਤੀ ਸੀਗੀ।
ਜੀ।
ਬਿਕਰਮ ਸਿੰਘ ਮਜੀਠੀਆ ਨੇ ਆਪਣੀ ਹਾਈ ਕੋਰਟ ਦੇ ਵਿੱਚ ਪਾਈ ਵੀ ਮੈਂ ਬੇਲ ਲੈਣੀ ਹੈ ਤੇ ਬੇਲ ਦਿੱਤੀ ਜਾਵੇ, ਤੇ ਉਹਦੇ ਵਾਸਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਜਵਾਬ ਦੇਣ ਦਾ ਤੇ ਉਹਦੀ ਪਾਈ ਅਗਲੀ 14 ਅਕਤੂਬਰ ਪਾ ਦਿੱਤੀ। 14 ਅਕਤੂਬਰ ਤੁਸੀਂ ਆਪਣਾ ਰਿਕਾਰਡ ਪੇਸ਼ ਕਰੋ, ਸਮੁੱਚਾ ਰਿਕਾਰਡ ਪੇਸ਼ ਕਰੋ, ਚਲਾਨ ਪੇਸ਼ ਕਰੋ, ਸਭ ਕੁਝ ਅਦਾਲਤ 'ਚ ਪੇਸ਼ ਕਰੋ ਤੁਸੀਂ। ਹੁਣ 14 ਤਰੀਕ ਨੂੰ ਹਾਈ ਕੋਰਟ ਜਾਣਗੇ ਜਿਹੜੇ ਸਾਡੇ ਸਰਕਾਰੀ ਵਕੀਲ, ਨਾਲ ਪੁਲਿਸ ਜਾਏਗੀ, ਜਾ ਕੇ ਆਪਣਾ ਉਹ ਰਿਕਾਰਡ ਪੇਸ਼ ਕਰੇਗੀ। ਫਿਰ ਮਜੀਠੀਆ ਸਾਹਿਬ ਦੇ ਭਵਿੱਖ ਤੈਅ ਹੋਏਗਾ ਵੀ ਉਹ ਕਿਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਗੱਲ ਬਣਦੀ ਹੈ, ਉਹਨਾਂ ਨੂੰ ਉੱਥੋਂ ਰਾਹਤ ਮਿਲਦੀ ਕਿ ਨਹੀਂ ਮਿਲਦੀ ਕਿਸੇ ਪ੍ਰਕਾਰ ਦੀ। ਤੇ ਮੈਨੂੰ ਨਹੀਂ ਉਮੀਦ ਵੀ ਉਹਨਾਂ ਨੂੰ ਹਾਲ ਦੀ ਘੜੀ ਕਿਸੇ ਪ੍ਰਕਾਰ ਦੀ ਕੋਈ ਬੇਲ ਮਿਲੇ।
ਦੇਖਦੇ ਹਾਂ ਤਾਂ ਪੰਜਾਬ ਸਰਕਾਰ 14 ਅਕਤੂਬਰ ਨੂੰ ਕੀ ਜਵਾਬ ਦਾਇਰ ਕਰਦੀ ਹੈ ਮਜੀਠੀਆ ਮਾਮਲੇ ਨੂੰ ਲੈ ਕੇ। ਬਟ ਸਰ, ਇੱਕ ਨਾ ਪ੍ਰਵਾਸੀਆਂ ਨੂੰ ਲੈ ਕੇ ਮਾਮਲਾ ਉਦੋਂ ਕਾਫੀ ਭਖ ਗਿਆ ਜਦੋਂ ਹੁਸ਼ਿਆਰਪੁਰ ਤੋਂ ਇੱਕ ਪ੍ਰਵਾਸੀ ਨੇ ਦਰਿੰਦਗੀ ਦਿਖਾਈ 5 ਸਾਲਾ ਮਾਸੂਮ ਦੇ ਨਾਲ, ਕਿ ਉਸ ਦਾ ਕਤਲ ਵੀ ਕੀਤਾ, ਉਸ ਨਾਲ ਕੁਕਰਮ ਵੀ ਕੀਤਾ। ਉਸ ਤੋਂ ਬਾਅਦ ਲਗਾਤਾਰ ਪੰਜਾਬੀ ਇੱਕ ਨਾਰਾ ਲਗਾ ਰਹੇ ਨੇ ਕਿ ਪ੍ਰਵਾਸੀਆਂ ਨੂੰ ਭਜਾਓ। ਹਾਲਾਂਕਿ ਇਹ ਤਾਂ ਪਹਿਲਾਂ ਵੀ ਬਹੁਤ ਵਾਰ ਦੇਖਣ ਨੂੰ ਮਿਲਿਆ ਕਿ ਪਿੰਡਾਂ ਦੇ ਵਿੱਚ ਮਤੇ ਪਾਸ ਹੁੰਦੇ ਨੇ ਕਿ ਪ੍ਰਵਾਸੀਆਂ ਨੂੰ ਨਹੀਂ ਰੱਖਣਾ, ਕਿ ਪ੍ਰਵਾਸੀ ਇੱਥੇ ਘਰ ਨਹੀਂ ਖਰੀਦ ਸਕਦੇ, ਪ੍ਰਵਾਸੀ ਨਾ ਰਹਿਣ। ਪਰ ਹੁਣ ਜਦੋਂ ਹੁਸ਼ਿਆਰਪੁਰ ਦਾ ਇਹ ਹਾਦਸਾ ਇੱਕ ਸਾਹਮਣੇ ਆਉਂਦਾ ਹੈ, ਇੱਕ ਬੜਾ ਭਿਆਨਕ ਹਾਦਸਾ ਕਹਿ ਸਕਦੇ ਹਾਂ ਇਹਨੂੰ ਕਿ ਸਾਹਮਣੇ ਆਇਆ, ਤੇ ਉਸ ਤੋਂ ਬਾਅਦ ਇਹ ਜ਼ਿਆਦਾ ਤੇਜ਼ ਹੋ ਗਿਆ। ਤੁਸੀਂ ਇਹ ਸਾਰੇ ਮਾਮਲੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਤੇ ਇਸ ਗੱਲ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਜਦੋਂ ਉਸ ਪੰਜਾਬੀ ਬੋਲਦੇ ਨੇ ਕਿ ਸਾਰੇ ਪ੍ਰਵਾਸੀਆਂ ਨੂੰ ਵਾਪਸ ਭੇਜ ਦੇਣਾ ਚਾਹੀਦਾ ਹੈ?
ਵੱਖ-ਵੱਖ ਥਾਈਂ ਬਕਾਇਦਾ ਤੌਰ ਤੇ ਇਹਨੂੰ ਲੈ ਕੇ ਸਭਾਵਾਂ ਹੋ ਰਹੀਆਂ ਨੇ।
ਜੀ।
ਅੱਜ ਬਲਾਚੌਰ ਦੇ ਵਿੱਚ ਇੱਕ ਸਭਾ ਹੋਈ, ਉੱਥੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ, ਇੱਕੋ ਹੀ ਗੱਲ ਕੀਤੀ ਕਿ ਵੀ ਇਹਨਾਂ ਪ੍ਰਵਾਸੀਆਂ ਦੀ ਐਂਟਰੀ ਬੈਨ ਕੀਤੀ ਜਾਵੇ, ਨਾ ਬੈਨ ਕੀਤੀ ਤੇ ਪੰਜਾਬ ਜਿਹੜਾ ਵਾ ਅੱਗੇ ਜਿਹੜਾ ਬਰੂਦ ਦੇ ਢੇਰ ਤੇ ਬੈਠਾ ਤੇ ਉਹਦੇ 'ਚ ਹੋਰ ਫੀਤਾ ਲਾਉਣਗੇ।
ਜੀ।
ਜਿਹੜੇ ਬੰਦੇ ਨੇ ਉਹ ਹਰਵੀਰ ਬੱਚੇ ਨਾਲ ਇਹੋ ਜਿਹੀ ਦਰਿੰਦਗੀ ਕੀਤੀ ਹੈ, ਪਹਿਲਾਂ ਉਹਨਾਂ ਬਲਾਤਕਾਰ ਕੀਤਾ, ਜਬਰ ਜਨਾਹ ਕੀਤਾ ਤੇ ਫਿਰ ਉਹਨੂੰ ਮਾਰ ਦਿੱਤਾ ਗਿਆ ਤੇ ਫਿਰ ਦੱਬ ਦਿੱਤਾ ਗਿਆ ਤੇ ਫਿਰ ਲਾਸ਼ ਵੀ ਬਰਾਮਦ ਕਰਾਤੀ ਤੇ ਉਹਦਾ ਪਿਛੋਕੜ ਇਹ, ਉਹਦੇ ਤੇ 7 ਮੁਕੱਦਮੇ ਦਰਜ ਹੋਏ ਸੀ। ਜੇ ਇਹੋ ਜਿਹੇ ਕ੍ਰਿਮੀਨਲ ਬੰਦੇ ਇੱਥੇ ਆਉਣਗੇ ਤੇ ਅਸੀਂ welcome ਕਰੀ ਜਾਵਾਂਗੇ ਤੇ ਫਿਰ ਮੇਰਾ ਖਿਆਲ ਵੀ ਕੋਈ ਕੁਝ ਵਾਪਰਨ ਨਹੀਂ ਵਾਲਾ। ਤੇ ਜਿਹੜੀ ਬਲਾਚੌਰ ਵਿੱਚ ਹੋਈ ਆ, ਉੱਥੇ ਹਿੰਦੂ ਭਾਈਚਾਰਾ ਵੱਡੀ ਗਿਣਤੀ ਸ਼ਾਮਲ ਹੋਇਆ ਉੱਥੇ, ਜਿਨ੍ਹਾਂ ਨੇ ਇਹ ਮੰਗ ਕੀਤੀ ਹੈ, ਇੱਥੋਂ ਤੱਕ ਕਿ ਉੱਥੇ ਸਾਡੇ ਜਿਹੜੇ ਹੈਗੇ ਨੇ ਇੱਕ ਮੇਰੇ ਖਿਆਲ ਬਜ਼ੁਰਗ ਹੰਸਰਾਜ ਨੀਲ ਨੇ,
ਜੀ।
ਉਹਨੇ ਦੋਸ਼ੀ ਠਹਿਰਾਇਆ ਵੀ ਜੇ ਪੰਜਾਬ ਚੋਂ ਨਸ਼ੇ ਖਤਮ ਕਰਨੇ ਆ, ਡਰੱਗ ਖਤਮ ਕਰਨੀ ਆ ਤੇ ਇਹਨਾਂ ਪ੍ਰਵਾਸੀਆਂ ਨੂੰ ਨਾਲ ਇੱਥੋਂ ਭਜਾਓ, ਫਿਰ ਆਪੇ ਖਤਮ ਹੋ ਜੂਗੀ। ਇਹ ਇਹਦਾ ਸੋਮਾ ਨੇ ਬੜਾ ਵੱਡਾ, ਉਹਨੇ ਪ੍ਰਵਾਸੀਆਂ ਤੇ ਦੋਸ਼ ਲਾਏ ਨੇ, ਇਹ ਬੜੀ ਵੱਡੀ ਗੱਲ ਆ।
ਜੀ।
ਕਿਹਾ ਗਿਆ ਉੱਥੇ ਰੋਹੀ ਰਾਮ ਦੋ ਬੇਟ ਦਾ ਰਹਿਣ ਵਾਲਾ ਵਾ, ਉਹ ਕਹਿੰਦਾ ਮੈਂ ਇੱਕ ਛੋਟੀ ਜਿਹੀ ਆਪਣੀ ਦੁਕਾਨ ਕਰਦਾ, ਮੈਂ ਇੱਕ ਪ੍ਰਵਾਸੀ ਭਈਆ ਰੱਖਿਆ ਸੀਗਾ ਤੇ ਮੈਨੂੰ ਉਹਨੇ ਜਦੋਂ ਦੱਸਿਆ ਤੇ ਮੈਂ ਆਹ ਕੰਮ ਕੀਤਾ, ਮੈਂ ਉਸੇ ਦੀ ਛੁੱਟੀ ਕਰ ਦੌੜ ਚ।
ਜੀ।
ਤੇਰੀ ਇਹੋ ਜਿਹੇ ਬੰਦੇ ਦੀ ਲੋੜ ਨਹੀਂ।
ਇੱਥੋਂ ਤੱਕ ਕਿ ਇੱਕ ਰੇਹੜੇ ਵਾਲੇ ਨੇ ਕਿਹਾ ਵੀ ਮੈਨੂੰ ਕਿਹਾ ਵੀ ਥੋੜ੍ਹੀ ਜਿਹੀ ਰੇਹੜੀ ਪਾਸੇ ਕਰ ਲੈ, ਮੇਰਾ ਰੇਹੜੇ ਲੱਗ ਤੇ ਇਹਨਾਂ ਨੇ ਮੇਰੇ ਮੁੰਡੇ ਦੇ ਗਲ ਪਏ ਤੇ ਮੇਰੀ ਪੱਗ ਲਾਹੀ, ਮੇਰੇ ਮੁੰਡੇ ਦੀ ਜਿਹੜੀ ਬਨੈਣ ਵੀ ਪਾੜੀ ਇਹਨਾਂ ਨੇ, ਬਨੈਣ ਵੀ ਇਹਨਾਂ ਦੇ ਕੋਲੇ ਆ, ਤੇ ਨਾਲ ਮੇਰੀ ਪੱਗ ਵੀ ਲਾਹੀ ਤੇ ਮੇਰੀ ਦਾੜ੍ਹੀ ਵੀ ਪੁੱਟੀ, ਤੇ ਕੋਈ ਕਾਰਵਾਈ ਨਹੀਂ ਪੁਲਿਸ ਕਰ ਰਹੀ। ਫਿਰ ਹਾਂ ਜੇ ਇਹ ਉੱਥੇ ਇਹ ਵੀ ਗੱਲ ਕਹੀ ਗਈ ਵੀ ਵੇਖੋ ਜੇ 8 ਸਟੇਟਾਂ ਨੇ ਸਾਡੀਆਂ, 8 ਰਾਜਾਂ ਦੇ ਵਿੱਚ ਜੇ ਕਿਸੇ ਨੂੰ ਬਾਹਰਲੇ ਬੰਦੇ ਨੂੰ ਉੱਥੇ ਆਪਣੀ ਜਾਇਦਾਦ ਬਣਾਉਣ ਦਾ ਅਧਿਕਾਰ ਕਿਉਂ ਨਹੀਂ ਤੇ ਪੰਜਾਬ 'ਚ ਕਿਉਂ?
ਬਿਲਕੁਲ।
ਸਰਕਾਰ ਨੂੰ ਇਹਦੇ ਤੇ ਇਮੀਡੀਏਟਲੀ ਕਾਨੂੰਨ ਬਣਾਉਣਾ ਚਾਹੀਦਾ ਤੇ ਕਾਨੂੰਨ ਬਣਾ ਕੇ ਬਕਾਇਦਾ ਤੌਰ ਤੇ ਇਹਨੂੰ ਇੰਪਲੀਮੈਂਟ ਵੀ ਕਰਨਾ ਚਾਹੀਦਾ ਵਾ। ਮੈਨੂੰ ਇੱਕ ਗੁਰਬਖਸ਼ ਸਿੰਘ ਦਾ ਫੋਨ ਆਉਂਦਾ ਅੱਜ ਫਿਰੋਜ਼ਪੁਰ ਤੋਂ।
ਜੀ।
ਉਹ ਮੈਨੂੰ ਕਹਿੰਦਾ ਜੀ ਸਾਡੀ ਬੀਕਾਨੇਰ 'ਚ ਪੈਲੀ ਆ, ਸਾਡੇ ਬਜ਼ੁਰਗਾਂ ਲਈ ਸੀ, ਪਹਿਲਾਂ ਅਸੀਂ ਗਏ ਨਹੀਂ, ਹੁਣ ਜਾ ਕੇ ਜਦੋਂ ਗਏ ਉੱਥੇ ਤੇ ਅਸੀਂ ਜਾ ਕੇ ਪੁੱਛਿਆ ਵੀ ਸਾਡਾ ਹਿਸਾਬ ਕਿਤਾਬ ਕੀ ਇੱਥੇ। ਉਹ ਕਹਿੰਦੇ ਤੁਸੀਂ 10 ਸਾਲ ਲਗਾਤਾਰ ਇੱਥੇ ਰਹੋਗੇ ਤੇ ਫਿਰ ਤੁਹਾਡਾ ਇੱਥੇ ਆਧਾਰ ਕਾਰਡ ਬਣਨਾ, ਫਿਰ ਤੁਹਾਡਾ ਕੋਈ ਰਾਸ਼ਨ ਕਾਰਡ ਬਣਨਾ, ਉਦੋਂ ਪਹਿਲਾਂ ਨਹੀਂ ਬਣ ਸਕਦਾ।
ਜੀ।
ਉਹਨਾਂ ਦੀ ਉਹ ਵੀ ਤੁਹਾਡੀ ਜਾਇਦਾਦ ਇੱਥੇ ਆ, ਜੇ ਤੁਹਾਡੀ ਜਾਇਦਾਦ ਨਾ ਹੁੰਦੀ ਫਿਰ ਉਹ ਵੀ ਨਹੀਂ ਸੀ ਬਣਨਾ। ਉਹਦੇ ਵਿੱਚ ਕਹਿੰਦੇ ਵੀ 7 ਸਾਲ ਤੁਹਾਨੂੰ ਲਿਖਾ ਕੇ ਲਿਆਉਣਾ ਪਊਗਾ ਜੀ ਮੈਂ ਕਿੱਥੇ ਰਿਹਾ। ਬੇਸ਼ੱਕ ਤੁਸੀਂ ਰਾਜਸਥਾਨ ਦੇ 6-6 ਮਹੀਨੇ ਇੱਕ ਜਗ੍ਹਾ ਤੇ ਰਹੇ, ਉੱਥੋਂ ਲਿਖਵਾ ਕੇ ਲਿਆਉਣਾ ਪਊਗਾ ਵੀ ਮੈਂ ਇੰਨਾ ਚਿਰ 7 ਸਾਲ ਮੈਂ ਇੱਥੇ ਰਿਹਾ ਤੇ ਆਹ ਮੇਰੇ ਕੋਲ ਸਰਟੀਫਿਕੇਟ ਨੇ, ਉਹ ਤੁਹਾਡੇ ਜਮ੍ਹਾਂ ਹੋ ਜਾਣਗੇ। ਤੇ ਉਦੋਂ ਬਾਅਦ 3 ਸਾਲ ਦਾ ਫਿਰ ਸਮਾਂ ਦਿੱਤਾ ਜਾਊਗਾ ਤੇ ਫਿਰ ਤੁਹਾਡੇ ਜਾ ਕੇ ਇੱਥੇ ਕੋਈ ਨਾ ਕੋਈ ਕਾਰਡ ਵਗੈਰਾ ਬਣ ਸਕਦਾ, ਅਦਰਵਾਈਜ਼ ਕੋਈ ਨਹੀਂ ਬਣ ਸਕਦਾ। ਤੇ ਉਹ ਕਹਿੰਦਾ ਵੀ ਸਾਡੇ ਪੰਜਾਬ 'ਚ ਕੋਈ ਨਹੀਂ ਲਾਗੂ ਹੁੰਦਾ।
ਜੀ।
ਇਸ ਕਰਕੇ ਜਿਹੜੇ ਇਹ ਤੇ ਇੱਕ ਹਰਬੀਰ ਦੀ ਗੱਲ ਹੋ ਗਈ ਨਾ ਜੀ, ਇੱਕ ਹੋਰ ਸਭਾ ਹੋਈ ਹੈ ਉੱਥੇ ਸਾਡੇ ਭਾਈ ਬਲਦੇਵ ਸਿੰਘ ਜਿਹੜੇ ਨੇ ਵਡਾਲਾ ਸਾਹਿਬ, ਉਹਨਾਂ ਨੇ ਇੱਕ ਹਵਾਲਾ ਦਿੱਤਾ ਵਾ, ਕਹਿੰਦਾ ਵੀ ਅੱਜ ਹਰਬੀਰ ਦੇ ਪਿਤਾ ਨੂੰ ਅਸੀਂ ਗੱਲ ਕਹਿੰਦੇ ਮੁਆਵਜ਼ਾ ਲੈ ਕੇ 5 ਲੱਖ ਕੇ ਤੇ ਬੈਠ ਨਾ ਜਾਈਂ।
ਜੀ।
ਕਰ ਲੈਂਦੇ ਤੂੰ ਖੜਾ ਰਹੀਂ ਬਸ। ਉਹਨਾਂ ਕਿਹਾ ਇਹ ਤੇ ਘਟਨਾ ਵਾਪਰੀ, ਇਸ ਤੋਂ ਪਹਿਲਾਂ ਕੁੰਬੜੇ ਦੇ ਵਿੱਚ ਇਹਨਾਂ ਭਈਆਂ ਨੇ ਦੋ ਨੌਜਵਾਨ ਨੇ ਇੱਕ ਦੇ ਨਾਲ ਛੁਰਾ ਮਾਰਿਆ ਤੇ ਅੱਖ 'ਚ ਮਾਰ ਕੇ ਤੇ ਪਿਛਲੇ ਪਾਸੇ ਕੱਢ ਦਿੱਤਾ, ਤੇ ਦੂਜੇ ਦੇ ਵੱਖੀ 'ਚ ਛੁਰਾ ਮਾਰਿਆ, ਉਹਨੂੰ ਫੱਟੜ ਕਰ ਦਿੱਤਾ। ਤੇ ਅੱਜ ਤੱਕ ਦੱਸੋ ਜੀ ਉਹ ਕੇਸ ਦਾ ਕੀ ਬਣਿਆ?
ਜੀ।
ਸਾਡੀ ਇਹ ਮੰਗ ਆ ਵੀ ਇਹਨਾਂ ਪ੍ਰਵਾਸੀਆਂ ਤੇ ਪੂਰੀ ਤਰ੍ਹਾਂ ਜਿਹੜੀ ਰੋਕ ਲੱਗਣੀ ਚਾਹੀਦੀ ਆ, ਇਹਨਾਂ ਦੀ ਕੋਈ ਲੋੜ ਨਹੀਂ ਇੱਥੇ। ਸਾਡੇ ਇੱਥੇ ਪੰਜਾਬੀ ਬਥੇਰੇ ਕੰਮ ਕਰਨ ਵਾਲੇ ਹੈਗੇ ਨੇ। ਲੇਕਿਨ ਮੈਂ ਫਿਰ ਕਹਿ ਦਿਆਂ, ਇਹ ਵੀ ਕਿਹਾ ਗਿਆ ਵੀ ਜਦੋਂ ਕੋਈ ਪ੍ਰਵਾਸੀ ਇੱਥੇ ਆ ਕੇ ਜ਼ਮੀਨ ਲੈਂਦਾ ਨਾ, ਤੇ ਤੁਸੀਂ ਗਵਾਹੀਆਂ ਪਾਉਣ ਤੁਰ ਪੈਂਦੇ ਹੋ।
ਜੀ।
ਕੋਈ ਆ ਕੇ ਇੱਥੇ ਕੋਈ ਲੋਨ ਦੇ ਉੱਤੇ ਮੋਟਰਸਾਈਕਲ ਲੈਂਦਾ ਜਾਂ ਫਰਿੱਜ ਲੈਂਦਾ ਤੇ ਸਾਡੇ ਸਰਦਾਰ ਵੀ ਗਵਾਹੀਆਂ ਪਾਉਣ ਤੁਰ ਪੈਂਦੇ ਹੋ।
ਉਹਦੀਆਂ ਗਰੰਟੀਆਂ ਦੇਣ ਤੁਰ ਪੈਂਦੇ ਨੇ। ਕਦੀ ਕਿਸੇ ਨੇ ਪੁੱਛਿਆ ਵੀ ਇਹਦਾ ਪਿਛੋਕੜ ਕੀ ਹੈਗਾ? ਜੇ ਨਹੀਂ ਪੁੱਛਿਆ ਤੇ ਪਿਛੋਕੜ ਪੁੱਛ ਕੇ ਤੇ ਫਿਰ ਅਗਲੇ ਦੀ ਮਦਦ ਕਰੋ। ਤੇ ਅਸੀਂ ਪੰਜਾਬ ਸਰਕਾਰ ਨੂੰ ਇੱਕ ਅਪੀਲ ਕਰਦੇ ਹਾਂ ਵੀ ਇੱਕ ਇਹਦੇ ਤੇ ਕਾਨੂੰਨ ਲਿਆਂਦਾ ਜਾਵੇ ਤੇ ਦੂਸਰਾ ਇਹ ਕੀਤਾ ਜਾਵੇ ਵੀ ਜਿਹੜਾ ਵੀ ਪ੍ਰਵਾਸੀ ਇੱਥੇ ਆਉਂਦਾ, ਇੱਕ ਆਉਂਦਾ ਵਾ, ਤੁਹਾਡੇ ਕੋਲ ਆ ਕੇ ਰਹਿੰਦਾ ਵਾ, ਤੁਹਾਡੇ ਕੋਲ ਵਫਾਦਾਰੀ ਦਾ ਕੰਮ ਕਰਦਾ, ਤੁਸੀਂ ਇੰਨੀ ਕੁ ਨੇੜਤਾ ਵਧਾ ਲੈਂਦੇ, ਉਹਨੂੰ ਆਪਣਾ ਕਮਰਾ ਵੀ ਦੇ ਦਿੰਦੇ ਤੇ ਮੁੜ ਕੇ 10 ਬੰਦੇ ਹੋਰ ਬੁਲਾ ਲੈਂਦਾ ਉੱਥੇ।
ਜੀ।
ਇਹ ਵੀ ਕਿਹਾ ਗਿਆ ਪੰਜਾਬੀਓ, ਤੁਹਾਨੂੰ ਬੀਬੀਆਂ ਨੂੰ ਵੀ ਕਿਹਾ ਵੀ ਤੁਹਾਨੂੰ 4 ਬੱਚੇ ਜੰਮਣੇ ਪੈਣੇ। ਭਾਈ ਬਲਦੇਵ ਸਿੰਘ ਵਡਾਲਾ ਨੇ ਇੰਨੀ ਗੱਲ ਕਹੀ ਵੀ ਇੱਕ ਬੱਚਾ ਤਾਂ ਤੁਹਾਡਾ ਜੇ ਮਾਰ ਦਿੱਤਾ ਪ੍ਰਵਾਸੀਆਂ ਨੇ, ਦੂਜਾ ਪੁਲਿਸ ਨੇ ਕਹਿ ਕੇ ਕਹਿ ਮਾਰ ਦੇਣਾ, ਤੀਜਾ ਖਾਲਿਸਤਾਨੀਆਂ ਨੇ ਮਾਰ ਦੇਣਾ ਵਾ, ਤੇ ਚੌਥਾ ਜਿਹੜੇ ਸਾਡੇ ਆ ਤੁਰੇ ਫਿਰਦੇ ਨੇ ਹੋਰ ਵਾਧੂ ਘਾਟੂ, ਫਿਰ ਤੁਹਾਡੇ ਕੋਲ ਬਚਿਆ ਇੱਥੇ ਕੀ? ਇਸ ਕਰਕੇ ਉਹਨਾਂ 4 ਬੱਚੇ ਪੈਦਾ ਕਰਨ ਦੀ ਗੱਲ ਕਹੀ ਵੀ 4 ਬੱਚੇ ਘੱਟੋ ਘੱਟ ਪੈਦਾ ਕਰੋ ਤੁਸੀਂ ਜਿਹੜੇ ਸੀ। ਇਹ ਉਹਨਾਂ ਦੀ ਆਪਣੀ ਸੋਚ, ਅਸੀਂ ਇਹਦੇ ਤੇ ਕੋਈ ਗੱਲ ਨਹੀਂ ਕਰਦੇ। ਇਹ ਭਾਈ ਬਲਦੇਵ ਸਿੰਘ ਵਡਾਲਾ ਜਿਹੜੇ ਆਪਣਾ ਅਕਾਲੀ ਦਲ ਵੀ ਚਲਾਉਂਦੇ ਆ ਤੇ 328 ਸਰੂਪਾਂ ਦਾ ਮੋਰਚਾ ਲੰਮੇ ਸਮੇਂ ਤੋਂ ਲਾ ਕੇ ਬੈਠੇ ਨੇ, ਉਹਨਾਂ ਦੀ ਗੱਲ ਹੈ ਜੀ।
ਜੀ, ਇਹ ਪੁਆਇੰਟ ਬਹੁਤ ਅੱਛਾ ਹੈ ਕਿ ਪੰਜਾਬ ਦੇ ਵਿੱਚ ਵੀ ਜਗ੍ਹਾ ਖਰੀਦਣ ਨੂੰ ਲੈ ਕੇ ਕਾਨੂੰਨ ਬਣਨਾ ਚਾਹੀਦਾ, ਰੋਕ ਲੱਗਣੀ ਚਾਹੀਦੀ ਕਿ ਜਿਹੜੇ ਪੰਜਾਬ ਦੇ ਵਾਸੀ ਨੇ ਉਹ ਹੀ ਖਰੀਦ ਸਕਣ, ਬਾਹਰੋਂ ਆ ਕੇ ਪ੍ਰਵਾਸੀ ਨਾ ਖਰੀਦ ਸਕਣ। ਬਾਕੀ ਦੇਖੋ ਪੰਜਾਬ ਸਰਕਾਰ ਇਸ ਦੇ ਉੱਤੇ ਕੀ ਕਰਦੀ ਹੈ, ਮਾਮਲਾ ਤਾਂ ਕਾਫੀ ਭਖਿਆ ਹੋਇਆ ਹੁਣ। ਪਰ ਸਾਹਿਬ, GianiHarpreetSingh ਹੁਣਾਂ ਨੇ ਫਿਰ ਤੋਂ ਇੱਕ ਸਟੇਟ ਡੈਲੀਗੇਟਸ ਦਾ ਇਜਲਾਸ ਬੁਲਾਇਆ ਜੋ ਕਿ ਅਨੰਦਪੁਰ ਸਾਹਿਬ ਵਿਖੇ ਹੋਵੇਗਾ। ਪਹਿਲਾਂ ਵੀ ਬੁਲਾਇਆ ਸੀ ਪਰ ਹੜ੍ਹਾਂ ਨੂੰ ਦੇਖਦੇ ਹੋਏ ਇਹ ਮੁਲਤਵੀ ਕਰ ਦਿੱਤਾ ਗਿਆ ਸੀ। ਕੀ ਲੱਗਦਾ ਹੈ ਕਿ ਜਿਹੜਾ ਹੁਣ ਇਹ ਇਜਲਾਸ ਬੁਲਾਇਆ ਇਸ ਦੇ ਵਿੱਚ ਕੋਈ ਖਾਸੀ ਵੱਡੀ ਕੋਈ ਪਾਰਟੀ ਨੂੰ ਲੈ ਕੇ ਰਣਨੀਤੀ ਬਣੀ ਜਾ ਸਕਦੀ ਹੈ?
ਵੇਖੋ, 25 ਸਤੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਡੈਲੀਗੇਟ ਇਜਲਾਸ ਆ, ਜਨਰਲ ਇਜਲਾਸ ਨਹੀਂ, ਡੈਲੀਗੇਟ ਇਜਲਾਸ। ਜਿਹੜੇ ਡੈਲੀਗੇਟ ਇਹਨਾਂ ਦੇ 500 ਦੇ ਕਰੀਬ ਚੁਣੇ ਗਏ, ਉਹਨਾਂ ਦਾ ਇਜਲਾਸ ਬੁਲਾਇਆ ਗਿਆ ਤੇ ਉਹਦੇ ਵਿੱਚ ਇਹਨਾਂ ਵੀ ਅਗਲੇ ਪ੍ਰੋਗਰਾਮ ਨੂੰ ਲੈ ਕੇ ਜਿਹੜੀ ਇਹਦਾ ਵਿਸਤਾਰ ਸੇ ਚਰਚਾ ਕੀਤੀ ਜਾਊਗੀ ਤੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਵਿਚਾਰ ਚਰਚਾਵਾਂ ਹੋਣਗੀਆਂ।
ਜੀ।
ਹੋ ਸਕਦਾ ਉਸ ਨਾਲ ਕੋਈ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਜਾਣ। ਦੂਸਰੀ, GianiHarpreetSingh ਦੀ ਇੱਕ ਰੈਡੀਸਨ ਹੋਟਲ ਦੀ ਤਸਵੀਰ ਪਾਈ ਆ ਸਰਬਜੀਤ ਸਿੰਘ ਝਿੰਜਰ ਨੇ। ਉਹਦੇ ਵਿੱਚ ਗਿਆਨੀ ਜੀ ਨੇ ਕਿਹਾ ਜੀ ਮੇਰੇ ਕੋਲ ਇੱਕ ਮੇਰਾ ਮਿੱਤਰ ਆਇਆ ਵਿਦੇਸ਼ ਤੋਂ, ਕਹਿੰਦਾ ਜੀ ਆਪਾਂ ਖਾਣਾ ਖਾਣਾ ਵਾ ਰੈਡੀਸਨ 'ਚ, ਕੋਈ ਗੱਲ ਨਹੀਂ, ਚੱਲੇਗੇ ਜੀ ਖਾਣਾ ਖਾਣ ਵਾਸਤੇ, ਹਾਲ 'ਚ ਬੈਠੇ ਆ, ਕੋਈ ਲੁਕ ਕੇ ਨਹੀਂ ਬੈਠੇ
ਜੀ।
ਉੱਥੇ ਦਾਲ ਫੁਲਕਾ ਛਕਣ ਵਾਲੇ ਬੰਦੇ, ਅਸੀਂ ਕਿਹੜਾ ਕੁਝ ਹੋਰ ਖਾਣਾ ਵਾ। ਉੱਥੇ ਇੱਕ ਇਹਨਾਂ ਦਾ ਪਰਵਿੰਦਰ ਸਿੰਘ ਮੋਹਾਣਾ ਬੈਠਾ ਸੀ, ਸੁਹਾਵਾ ਬੈਠਾ ਸੀ ਇੱਕ ਲੀਡਰ। ਉਹ ਕਹਿੰਦੇ ਦਾਰੂ ਪੀਤੀ ਸੀ ਪਹਿਲਾਂ ਤੇ ਮੈਂ ਉਹਨਾਂ ਹੱਥ ਮਿਲਾਉਣ ਨੂੰ ਤਿਆਰ ਨਹੀਂ ਸੀਗਾ ਤੇ ਮੁੜ ਕੇ ਮੈਨੂੰ ਮਿਲਾਉਣਾ ਪੈ ਗਿਆ, ਕੋਈ ਗੱਲ ਨਹੀਂ ਮਨਾ ਲਿਆ ਤੇ। ਲੇਕਿਨ ਕਹਿੰਦੇ ਜੀ ਉੱਥੇ ਇੱਕ ਬੀਜੇਪੀ ਆਗੂ ਬੈਠਾ ਸੀ ਉਹਨਾਂ ਨਾਲ, ਕੋਈ ਵਿਦਿਆਰਥੀ ਆਗੂ ਬੀਜੇਪੀ ਨਾਲ ਸੰਬੰਧਿਤ ਹੋਊਗਾ ਜਾਂ ਕੋਈ ਛੋਟਾ ਮੋਟਾ ਮੁਹੱਲੇ ਦਾ ਪ੍ਰਧਾਨ ਹੋ, ਜੇ ਉਹ ਆ ਗਿਆ ਤੇ ਜਥੇਦਾਰ ਨੂੰ ਕੌਣ ਨਹੀਂ ਮਿਲ ਸਕਦਾ, ਸਾਰੀ ਦੁਨੀਆ ਮਿਲ ਸਕਦੀ ਹੈ।
ਬਿਲਕੁਲ।
ਉਹਨਾਂ ਨੇ ਕਿਹਾ ਵੀ ਇਹਨਾਂ ਨੇ ਮੇਰੀ ਜਿਹੜੀ ਫੋਟੋ ਪਾਈ ਆ, ਇਹਨਾਂ ਨੂੰ ਸੋਚ ਸਮਝਣਾ ਚਾਹੀਦਾ ਵੀ ਮੈਂ ਉੱਥੇ ਬੈਠਾ ਕਾਹਦੇ ਵਾਸਤੇ ਤੇ ਮੇਰਾ ਕਾਰਨ ਉੱਥੇ ਕੀ ਸੀ, ਤੇ ਪੁੱਛ ਲੈਂਦੇ ਵੀ ਤੁਸੀਂ ਕੌਣ ਹੋ। ਇਸ ਕਰਕੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਬਸ ਇੰਨੀ ਕੁ ਜਿਹੜੀ ਨਾ ਬੌਣੀ ਸਿਆਸਤ ਕਰਨੀ ਆਉਂਦੀ ਹੈ, ਇਹਨਾਂ ਨੂੰ ਸਿਆਸਤ ਕਰਨੀ ਵੀ ਨਹੀਂ ਆਉਂਦੀ ਕਰਨ ਵਾਲਿਆਂ ਨੂੰ। ਨਾਲੇ ਝਿੰਜਰ ਦਾ ਰਿਕਾਰਡ ਤੁਹਾਨੂੰ ਪਤਾ ਜਿਹੋ ਜਿਹਾ ਕੋਈ ਹੈਗਾ ਜੀ।
ਜੀ ਬਿਲਕੁਲ। ਇੱਕ ਭੱਟੀ ਸਾਹਿਬ, ਪਠਾਨ ਮਾਜਰਾ ਫਿਲਹਾਲ ਤੇ ਫਰਾਰ ਹੈ, ਉਸ ਦੀ ਭਾਲ ਜਾਰੀ ਹੈ। ਇਸੇ ਵਿਚਾਲੇ ਆਮ ਆਦਮੀ ਪਾਰਟੀ ਨੇ ਹਲਕਾ ਸਨੌਰ ਦੇ ਵਿੱਚ ਇੰਚਾਰਜ ਲਗਾ ਦਿੱਤਾ, ਯਾਨੀ ਕਿ ਹੁਣ ਇਸ ਤੋਂ ਇਹ ਮਤਲਬ ਕੱਢ ਲਈਏ ਕਿ ਆਮ ਆਦਮੀ ਪਾਰਟੀ ਨੇ ਪਠਾਨ ਮਾਜਰੇ ਤੋਂ ਦੂਰੀ ਬਣਾ ਲਈ ਹੈ?
ਬਿਲਕੁਲ ਜੀ, ਆਮ ਆਦਮੀ ਪਾਰਟੀ ਨੇ ਪਠਾਨ ਮਾਜਰਾ ਤੋਂ ਪੂਰੀ ਦੂਰੀ ਬਣਾ ਲਈ ਹੈ। ਤੇ ਮੈਂ ਇਹ ਵੀ ਦੱਸ ਦਿਆਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਠਾਨ ਮਾਜਰਾ ਦੀ ਜੇ ਗ੍ਰਿਫਤਾਰੀ ਹੁੰਦੀ ਆ, ਕਿੱਥੋਂ ਹੁੰਦੀ, ਕਿਵੇਂ ਹੁੰਦੀ, ਕਿਉਂਕਿ ਉਹਨਾਂ ਨੇ ਆਪਣੀ ਬੇਲ ਅਪਲਾਈ ਕੀਤੀ ਹੈ। ਜੇ ਉਹਨਾਂ ਨੇ ਆਪਣੀ ਬੇਲ ਅਪਲਾਈ ਕੀਤੀ ਹੈ ਤੇ ਇਹਦਾ ਮਤਲਬ ਆ ਵੀ ਉਹ ਉਡੀਕ ਕਰਨਗੇ ਬਕਾਇਦਾ ਤੌਰ ਤੇ ਸਾਡੇ ਆਪਣੇ ਅਦਾਲਤ ਦੇ ਹੁਕਮਾਂ ਦੀ। ਤੇ ਮੈਂ ਇਹ ਗੱਲ ਦੱਸ ਦਿਆਂ ਵੀ ਭਲਿਆਂ ਵੇਲੇ 'ਚ ਕਹਿੰਦੇ ਹੁੰਦੇ ਸੀ ਵੀ ਸਾਡਾ ਬਾਬਾ ਗੁਰਵਿੰਦਰ ਸਿੰਘ ਮਾਣੂਕੇ ਜਿਹੜਾ ਪੰਥਕ ਕਮੇਟੀ ਦਾ, ਉਹ ਬੂਟਾ ਸਿੰਘ ਦੀ ਕੋਠੀ 'ਚ ਬੈਠਾ ਵਾ। ਬੂਟਾ ਸਿੰਘ ਉਸ ਵੇਲੇ ਹੋਮ ਮਿਨਿਸਟਰ ਆਫ ਇੰਡੀਆ ਹੁੰਦਾ ਸੀਗਾ ਤੇ ਅਸੀਂ ਵੀ ਕਹਿ ਸਕਦੇ ਵੀ ਪਠਾਨ ਮਾਜਰਾ ਸਾਹਿਬ ਕਿਤੇ ਨਾ ਤੇ ਧਰਤੀ ਦੇ ਥੱਲੇ ਸਮਾਏ ਤੇ ਨਾ ਉੱਪਰ ਆਕਾਸ਼ ਚਲੇ ਗਏ, ਹੈ ਧਰਤੀ ਦੇ ਉੱਤੇ ਹੀ ਆ।
ਜੀ। ਬਿਲਕੁਲ।
ਹੋ ਸਕਦਾ ਕਿਸੇ ਇਹੋ ਜਿਹੇ ਆਗੂ ਦੇ ਚਰਨਾਂ 'ਚ ਬੈਠੇ ਹੋਣ ਜੀ। ਤੇ ਬਾਕੀ ਉਹਨਾਂ ਦਾ ਫੱਤਾ ਕੱਟਤਾ ਉਹਨਾਂ ਨੇ ਸਨੌਰ ਤੋਂ, ਉੱਥੇ ਰਣਜੋਤ ਸਿੰਘ ਨੂੰ ਲਾਤਾ ਇੰਚਾਰਜ, ਉਹਨਾਂ ਹਲਕਾ ਇੰਚਾਰਜ ਦਾ ਮਤਲਬ ਉਹਨਾਂ ਨੂੰ ਟਿਕਟ ਦੇਣੀ ਨਹੀਂ। ਤੇ ਆਮ ਆਦਮੀ ਪਾਰਟੀ ਪੰਜਾਬ ਦੀ ਬੁਨਿਆਦ ਮੇਰੇ ਖਿਆਲ ਰੱਖੀ ਜਾ ਚੁੱਕੀ ਹੈ ਜੀ।
ਜੀ ਬਿਲਕੁਲ, ਦੇਖਦੇ ਹਾਂ ਭਵਿੱਖ ਵਿੱਚ ਕੀ ਹੁੰਦਾ ਹੈ ਆਮ ਆਦਮੀ ਪਾਰਟੀ ਦਾ ਤੇ ਕੀ ਨਹੀਂ ਹੁੰਦਾ, ਜਿਸ ਤਰੀਕੇ ਦੇ ਨਾਲ ਹਲਚਲ ਤੇ ਕਾਫੀ ਮਚੀ ਹੋਈ ਹੈ ਆਮ ਆਦਮੀ ਪਾਰਟੀ ਦੇ ਵਿੱਚ ਵੀ ਹੁਣ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ, ਧੰਨਵਾਦ ਜੀ, ਧੰਨਵਾਦ, ਧੰਨਵਾਦ।